ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਨਾ ਜਰਸੀ ਨਾ ਫਰਸੀ ਕ੍ਰੋਸ ਵੈੜ ਲੈ ਕੇ ਆਏ ਆ। ਪਹਿਲਾ ਸੂਆ ਵੀਰੇ?
ਪਹਿਲਾਂ ਪਹਿਲਾਂ ਪਹਿਲਾਂ
ਪਹਿਲਾ ਸੂਆ। ਸੂਈ ਨੂੰ ਕਿੰਨੇ ਦਿਨ ਹੋ ਗਏ? ਸਹੀ ਦੱਸਣਾ ਜਰੇ ਨਾਲ।
ਸੂਈ ਨੂੰ ਹੋ ਗਏ ਦਸ ਦਿਨ ਭਰਾ ਮੇਰਿਆ,
ਸੂਈ ਨੂੰ ਵੀਰ ਕਹਿੰਦਾ ਦਸ ਦਿਨ ਹੋ ਗਏ। ਦੁੱਧ ਹਾਜ਼ਰ ਕੰਡੇ ਵਾਲਾ ਕਿੰਨਾ ਗਾ?
ਦਸ ਕਿਲੋ ਦੁੱਧ ਆ ਯਾਰ।
ਦਸ ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਆ। ਬਿਲਕੁਲ ਜੈਨੂਇਨ ਵਾਜਬ ਰੇਟ ਤੇ ਆਪਾਂ ਤੁਹਾਨੂੰ ਵੈੜ ਲੈ ਕੇ ਦੇਵਾਂਗੇ। ਜੇ ਕਿਸੇ ਵੀਰ ਦਾ ਸੌਦਾ ਹੁੰਦਾ, ਘਰੇ ਦੋ ਟਾਈਮ ਤਿੰਨ ਟਾਈਮ ਦਸ ਕਿਲੋ ਦੁੱਧ ਮਿਣ ਕੇ ਲਿਆ ਸਕਦੇ ਹੋਗੇ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਮਗਰ ਵੀਰੇ ਵੱਸੀ ਹੈ ਕਿ ਬੱਸਾ ਹੈ?
ਬੱਸੀ ਆ, ਬੱਸੀ ਬੱਸੀ ਖੈਰ ਖੈਰ ਦੀ।
ਮਗਰ ਬੱਸੀ ਹੈ। ਸਿੰਗ ਇੰਚੀ ਇੰਚੀ ਦੇ ਨੇ, ਉਹ ਵੀ ਸਿੰਗ ਹਲਦੇ ਨੇ। ਤੁਹਾਨੂੰ ਆਪ ਨੂੰ ਹੀ ਪਤਾ ਵੀ ਹਲਦੇ ਸਿੰਗਾਂ ਵਾਲੀ ਗਾਂ ਕਿੰਨੀ ਚੰਗੀ ਹੁੰਦੀ ਹੈਗੀ, ਬਹੁਤ ਘੱਟ ਦੇਖਣ ਨੂੰ ਮਿਲਦੀ ਆ ਹਲਦੇ ਸਿੰਗਾਂ ਵਾਲੀ ਗਾਂ। ਖੜ ਜਾਓ, ਰੋਕ ਲਾ, ਦਰਸ਼ਨ ਜਾਂ ਫੋਨ ਲਾਈ ਜਾਂਦਾ। ਹਲਦੇ ਸਿੰਗਾਂ ਵਾਲੀ ਗਾਂ ਤੁਹਾਨੂੰ ਆਪ ਨੂੰ ਹੀ ਪਤਾ ਵੀ ਕਿੰਨੀ ਚੰਗੀ ਹੁੰਦੀ ਹੈ। ਕਰਮਾਂ ਵਾਲੀ ਗਾਂ ਕਹਿੰਦੇ ਨੇ ਜਿਹਦੇ ਸਿੰਗ ਹਲਦੇ ਹੋਣ। ਬਿਲਕੁਲ ਵਾਜਬ ਰੇਟ, ਪਹਿਲਾ ਸੂਆ, ਦਸ ਕਿਲੋ ਦੁੱਧ ਕੰਡੇ ਵਾਲਾ ਹਾਜ਼ਰ, ਦਸਾਂ ਦਿਨਾਂ ਦੀ ਸੂਈ ਥੱਲੇ। ਲਾਈਵ ਤੁਹਾਨੂੰ ਆਪਾਂ ਪ੍ਰੋਪਰ ਸਾਰੀ ਵੀਡੀਓ ਦੇ ਵਿੱਚ ਚੋ ਕੇ ਦਿਖਾਵਾਂਗੇ। ਘਰੇ ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਆ ਸਕਦੇ ਹੋ। ਮਗਰ ਡੱਬੀ ਵੱਛੀ ਹੈਗੀ, ਐਂ ਵੀ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਹੈ, ਕਿਹੜਾ ਟੀਕਾ ਭਰਾਇਆ ਹੋਇਆ ਸੀ, ਕਿਉਂਕਿ ਆਪਣੀ ਖਰੀਦੀ ਹੋਈ ਹੈਗੀ। ਵੀਰ ਕਹਿੰਦਾ ਝੂਠ ਤਪਾਣ ਮਾਰਨਾ ਨਹੀਂ। ਛੱਡ ਵੱਛੀ ਵੀਰੇ, ਚੋ ਕੇ ਦਿਖਾ ਦਈਏ ਆਪਾਂ ਬਾਈਆਂ ਨੂੰ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ, ਬਾਈ ਲਖਵਿੰਦਰ ਨਾਲ ਕੰਟੈਕਟ ਕਰ ਸਕਦੇ ਹੋ। ਕੋਈ ਵੀਰ ਦਾ ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਦੇਖੋ ਛੱਲ ਕਰਤੀ ਬੱਚਾ ਛੱਡਣ ਸਾਰ ਬੈਠ ਨੇ। ਵੀਰੇ ਹਲਦੀ ਹੁਲਦੀ ਤਾਂ ਨਹੀਂ ਹੈਗੀ?
ਨਾ ਨਾ ਨਾ,
ਬੁੜੀਆਂ ਦੇ ਚੋਣ ਵਾਲੀ ਹੈਗੀ ਆ ਬੀੜੀ ਧਰ ਕੇ?
ਉਹ ਉਹਨਾਂ ਜਿਹਦੋਂ ਆਪਾਂ ਲਈ ਆ ਬੁੜੀਆਂ ਹੀ ਚੁੰਦੀਆਂ ਸੀ ਭਰਾ ਨੇ।
ਜੀ ਤੋਂ ਵੀਰ ਕਹਿੰਦਾ ਆਪਾਂ ਲਈ ਹੈ ਬੀੜੀ, ਮੰਨ ਲਓ ਵੀ ਬੁੜੀਆਂ ਹੀ ਚੋਂਦੀਆਂ ਸੀ ਉਹਨਾਂ ਦੇ। ਆਪਾਂ ਸੂਈ ਹੋਈ ਲਈ ਸੀ।
ਆਪਾਂ ਮੈਂ ਗੱਭਣਾ
ਆਪਾਂ ਵੀਰ ਕਹਿੰਦਾ ਗੱਭਣ ਲਈ ਦੀ। ਜੇਰ ਜੂਰ ਡਨ ਹੈ?
ਤਾਂ ਕਹਣਾ ਉੱਤੇ ਆ ਭਰਾ ਮੇਰੇ
ਜੇਰ ਬਿਲਕੁਲ ਡਨ ਹੈ। ਥਣ ਲੇਵੇ ਦੀ ਬਿਲਕੁਲ ਸਾਫ਼, ਜੈਨੂਅਨ, ਨਾ ਬਾਹਲੀ ਵੱਡੀ ਨਾ ਬਾਹਲੀ ਛੋਟੀ। ਮੈਸੀ ਟਰੈਕਟਰ ਵਾਲਾ ਕੰਮ ਹੈ, ਖਰਚਾ ਘੱਟ ਤੇ ਕੰਮ ਜ਼ਿਆਦੇ। ਮੱਝਾਂ ਵਾਲਾ ਦੁੱਧ ਚਿੱਟਾ ਬਰਫ਼ ਵਰਗਾ। ਫੈਂਟ ਕਿੰਨੀ ਕੁ ਆਉਂਦੀ ਆ ਭਰਾ?
ਛੇ ਜ਼ੀਰੋ ਹੈਂਡ ਆਉਂਦੇ ਆ।
ਛੇ ਆਉਂਦੀ ਆ। ਵੀਰ ਕਹਿੰਦਾ ਪੰਜ ਮੰਨ ਕੇ ਲੈ ਲਿਓ, ਘਰੇ ਅਗਲੇ ਦੇ ਦਾਣੇ ਬਦਾਣੇ ਦਾ ਫਰਕ ਪੈ ਜਾਂਦਾਗਾ।
ਹਾਂ ਜਮਾ ਦੁੱਧ ਜਮਾ ਚੱਟਾ ਮਾਰ ਮੁੱਲ ਹੈ ਤੀਹ ਕਰੜਾ, ਕਿੰਨਾ ਮਰਜ਼ੀ ਕਰਾ, ਅਠਾਈ ਹਜ਼ਾਰ ਦੀ ਦੇ ਦਾਂਗੇ।
ਵੀਰੇ ਰੇਟ ਕੀ ਹੋਊਗਾ ਵਾਜਬ ਜਮਾ ਜਸ ਨਾਲ? ਤੀਹ ਹਜ਼ਾਰ ਕਰਾ ਲਓ ਮੁੱਲ ਵੀਰ ਕਹਿੰਦਾ, ਕਿੰਨਾ ਕਰਾ ਲਓ, ਅਠਾਈ ਹਜ਼ਾਰ ਦੀ ਬੈਠ ਦੇ ਦਾਂਗੇ। ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਜੇ ਕਿਸੇ ਨੇੜੇ ਵੀ ਨੇੜੇ ਵਾਲੇ ਵੀਰ ਨੇ ਲਈ, ਉਹਨੂੰ ਕਿਰਾਇਆ ਵੀ ਛੱਡ ਦਿਆਂਗੇ, ਇਹ ਵੀ ਆਫਰ ਆ। ਥਣ ਦੇਖੋ ਤੁਸੀਂ ਬੈਠ ਨੇ ਕਿੰਨਾ ਚੰਗਾ ਕੱਢਿਆ, ਕੱਲਾ ਕੱਲਾ ਨਿਖੜਵਾ ਮੁੱਠੀ ਵਾਲਾ ਥਣ ਕੱਢਿਆ ਆ। ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੋਪਰ ਵੀਡੀਓ 'ਚ ਸਾਰੀ ਚੋ ਕੇ ਦਿਖਾਵਾਂਗੇ, ਕੋਈ ਵੀਡੀਓ 'ਚ ਕੱਟ ਨਹੀਂ ਕਰਨਾ, ਕੁਛ ਨਹੀਂ ਕਰਨਾ। ਜੈਨੂਅਨ ਜਿਵੇਂ ਬੈੜ ਮਿਲਦੀ ਹੈ ਉਸ ਤਰ੍ਹਾਂ ਦੀ ਚਵਾਈ ਕਰਕੇ ਦਿਖਾਵਾਂਗੇ ਆਪਾਂ ਤੁਹਾਨੂੰ।
ਲੈ ਵੀਰੇ ਚੋਦੇ ਬਾਲਟੀ ਖਾਲੀ ਕਰਕੇ ਦਿਖਾ ਦੀ। ਦਸ ਕਹਿਣਾ ਵੀਰੇ, ਨੌ ਤਾਂ ਹਾਜ਼ਰ ਹੋਊ ਪੱਕਾ।
ਉਹ ਦਸ ਗਿਆਰਾਂ ਕਹਿਣਾ ਮੈਂ ਤੈਨੂੰ, ਦਸ ਕਿਲੋ ਦੁੱਧ ਨਾਲ ਕਹਿ ਕੇ।
ਵੀਰ ਕਹਿੰਦਾ ਮੈਂ ਗਿਆਰਾਂ ਕਹਿਣਾ, ਦਸ ਮੰਨ ਕੇ ਲੈ ਲਿਓ, ਪਰ ਜਿਹੜੇ ਵੀਰ ਨੇ ਦੂਰੋਂ ਆਉਣਾ ਉਹ ਨੌ ਮੰਨ ਕੇ ਹੀ ਸੌਦਾ ਕਰ ਲਿਆ, ਕਿਉਂਕਿ ਭਾਅ ਬਿਲਕੁਲ ਨੌ ਵਾਲਾ ਹੀ ਹੈ।
ਹਾਂ ਹਾਂ,
ਤੋਕੜਾਂ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਤਾਜੀ ਵਹਿੜ ਵੀਰ ਤੋਂ ਲੈ ਜਾਓ ਲਖਵਿੰਦਰ ਤੋਂ ਅਠਾਈ ਹਜ਼ਾਰ ਦੇ ਵਿੱਚ। ਆ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ, ਚਵਾਈ ਦੀ ਬਿਲਕੁਲ ਫੋਕੀ ਪੋਲੀ।
ਤੂੰ ਆਈ ਹੱਥ ਨਾ ਲਾਉਣ ਯਾਰ,
ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਬੇਝਿਜਕ ਹੋ ਕੇ ਮੰਗਾ ਲਿਓ, ਕਿਉਂਕਿ ਠੱਗੀਆਂ ਠੋਰੀਆਂ ਵਾਲਾ ਕੰਮ ਆਪਾਂ ਕਰਦੇ ਨਹੀਂ। ਨਿੱਤ ਦੀ ਆਪਣੀ ਚੈਨਲ ਤੇ ਵੀਡੀਓ ਆਉਂਦੀ ਹੈ, ਨਿੱਤ ਮਾਲ ਵੇਚਣਾ ਗਾ। ਝੂਠ ਤਪਾਨ ਮਾਰ ਕੇ ਥੋੜ੍ਹਾ ਚਿਰ ਹੀ ਕੰਮ ਚੱਲਦਾ ਹੁੰਦਾ, ਜ਼ਿਆਦਾ ਲੰਮਾ ਟਾਈਮ ਨਹੀਂ ਕੰਮ ਚੱਲਦਾ ਹੁੰਦਾ। ਆਪਾਂ ਕੰਮ ਕਰਨਾ ਵੀਰ ਕਹਿੰਦਾ ਲੰਮਾ ਟਾਈਮ। ਬਾਕੀ ਜਿਹੜੇ ਵੀਰ ਨੇ ਪੈਸੇ ਲਾਉਣੇ ਨੇ ਚੰਗੀ ਤਰ੍ਹਾਂ ਚੋ ਕੇ ਪਰਖ ਕੇ ਲਿਜਾਇਆ ਕਰੋ, ਮਗਰੋਂ ਮੰਨ ਲਓ ਵੀ ਲਾਂਭਾ ਨਾ ਦਿਆ ਕਰੋ ਕਿਸੇ ਵੀਰ ਨੂੰ।
ਉਹ ਲੱਖ ਵਾਲੀ ਮੈਂ ਨਾਲ ਲੋੜੀ ਐ।
ਇਹ ਵੀ ਗੱਲ ਵੀਰ ਦੀ ਸਹੀ ਆ, ਲੱਖ ਵਾਲੀ ਮੈਂਹ ਵੀ ਦੁੱਧ ਦਸ ਕੁ ਕਿਲੋ ਹੀ ਦਿੰਦੀ ਹੈਗੀ, ਇਹਨੇ ਦਸ ਕਿਲੋ ਦੁੱਧ ਖਰਾ ਗਾ ਪਾ ਦੇਣਾਗਾ ਭਾਂਡੇ 'ਚ। ਚਵਾਈ ਦੀ ਦੇਖੋ ਬਹੁਤ ਸ਼ਾਨਦਾਰ ਵੀਰੇ, ਔਰਲਿਆਂ ਤੋਂ ਵੀ ਮਾਰ ਦੇ ਧਾਰਾਂ, ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ, ਬਿਲਕੁਲ ਸ਼ਾਂਤ ਠੰਡੇ ਸੁਭਾਅ ਦੀ, ਸੀਲ ਠੰਡੀ ਵਹਿੜ ਹੈਗੀ, ਬਿਲਕੁਲ ਵਾਜਬ ਰੇਟ। ਦਸ ਕਿਲੋ ਦੁੱਧ ਵੀਰ ਕਹਿੰਦਾ ਕੰਡੇ ਤੇ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਮਿਣ ਕੇ ਲਿਆ ਸਕਦੇ ਹੋਗੇ। ਜਿਹੜੇ ਵੀਰ ਨੇ ਥੋੜ੍ਹਾ ਟਾਈਮ ਦੁੱਧ ਲੈਣਾ ਗਾ ਉਹ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ, ਕਿਉਂਕਿ ਅਠਾਈ ਤੀਹ ਹਜ਼ਾਰ ਦਾ ਜੇ ਆਪਾਂ ਦੋ ਮਹੀਨੇ ਦੁੱਧ ਪੀ ਜਾਈਏ ਤਾਂ ਮੁੱਲ 'ਚ ਪੀ ਜਾਂਗੇ। ਨਾਲੇ ਆਪਣੇ ਘਰ ਦੇ ਦੋ ਨਗ ਆਉਂਦੇ ਨੇ, ਮਗਰ ਵੱਛੀ ਹੈਗੀ ਵੀਰ ਕਹਿੰਦਾ, ਅਤੇ ਗਾਂ ਸਿੰਗ ਹਲਦਿਆਂ ਵਾਲੀ, ਇਹ ਵੀ ਬਹੁਤ ਚੰਗੀ ਚੀਜ਼ ਹੁੰਦੀ ਹੈ। ਤੁਹਾਨੂੰ ਆਪ ਨੂੰ ਵੀ ਪਤਾ ਵੀ ਪੰਜ ਚਾਰ ਹਜ਼ਾਰ 'ਚ ਇੱਕ ਅੱਧੀ ਗਾਂ ਦੀ ਸਿੰਗ ਹਲਦੇ ਹੁੰਦੇ ਨੇਗੇ। ਬਹੁਤ ਚੰਗੀ ਠੰਡੀ ਸੀਲ ਮੀਣੀ ਮੀਣੀ ਕਹਿ ਸਕਦੇ ਹਾਂ, ਮੀਣੀ ਗਰੋਸ ਗਾਂ, ਬਹੁਤ ਲਾਜਵਾਬ ਚੋਣ ਆ ਵੈੜ ਦਾ, ਬਿਲਕੁਲ ਜੈਨੂਇਨ ਪ੍ਰਾਈਜ਼ ਅਠਾਈ ਹਜ਼ਾਰ ਦੇ ਵਿੱਚ ਵੀਰ ਲਖਵਿੰਦਰ ਤੋਂ ਆਪਾਂ ਤੁਹਾਨੂੰ ਵੈੜ ਲੈ ਕੇ ਦੇ ਰਹੇ ਹਾਂ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਰਾਸੀ ਇੱਕ ਸੌ ਬੱਤੀ। ਜੇ ਕਿਸੇ ਵੀਰ ਨੇ ਘਰੇ ਆ ਕੇ ਦੋ ਟਾਈਮ ਵੀਰ ਦੇ ਚੋ ਕੇ ਲਿਆਣੀ ਆ ਉਹ ਵੀ ਲਿਆ ਸਕਦਾ। ਜੇ ਕਿਸੇ ਵੀਰ ਨੇ ਔਨਲਾਈਨ ਮੰਗਾਉਣੀ ਹੈਗੀ ਤਾਂ ਔਨਲਾਈਨ ਵੀ ਮੰਗਾ ਸਕਦਾ ਗਾ, ਬਿਲਕੁਲ ਵਾਜਬ ਰੇਟ, ਘਰ ਤੱਕ ਦੀ ਵੀਰ ਦੇ ਘਰੇ ਚਵਾਉਣ ਤੱਕ ਦੀ ਗਾਰੰਟੀ ਹੋਊ। ਜੇ ਘਰੇ ਮੰਨ ਲਓ ਵੀ ਹੱਲ ਗਈ ਤਾਂ ਗਾਂ ਵਾਪਸ ਲੈ ਜਾਓ ਵੀਰ, ਘਰੇ ਤੁਹਾਡੇ ਚਵਾਉਣ ਤੱਕ ਦੀ ਜ਼ਿੰਮੇਵਾਰੀ ਹੈਗੀ। ਉਦੋਂ ਬਾਅਦ ਪੰਜ ਕਰੇ ਪੰਜਾਹ ਕਰੇ ਉਹ ਪਰਮਾਤਮਾ ਨੂੰ ਪਤਾ ਹੈ। ਤੁਹਾਡੇ ਘਰੇ ਚਵਾਉਣ ਦੀ ਕਰਾਂ ਇੱਕ ਡੰਗ ਦੋ ਡੰਗ ਉਹ ਵੀਰ ਦੀ ਜ਼ਿੰਮੇਵਾਰੀ ਹੈ। ਆ ਤੁਹਾਨੂੰ ਚੋ ਕੇ ਦਿਖਾਤੀ ਵੀਰੇ, ਬੱਛੀ ਨੂੰ ਵੀ ਛੱਡ ਦੀ ਦੁੱਧ।
ਛੱਡਾਂਗੇ ਕੋਈ ਨਹੀਂ ਭਰਾ।
ਹਾਂ ਸੋਈ।
ਆਲਾ ਕਹਿੰਦਾ ਪਤਾ ਨੀ ਚੋਇਆ ਨਹੀਂ ਜਾਣ ਕੇ, ਆਪਾਂ ਕਿਹੜਾ ਬੱਚੀ ਨੂੰ ਪਿਆ ਦਾਂਗੇ ਭਰਾ ਮੇਰਾ ਮਗਰ।
ਅੱਛਾ, ਇਹ ਵੀ ਗੱਲ ਠੀਕ ਹੈ। ਵੀਰ ਕਹਿੰਦਾ ਵੀ ਆਲਾ ਕਹਿੰਦਾ ਵੀ ਦੁੱਧ ਘੱਟ ਹੈ ਵੱਧ ਹੈ, ਉਹ ਕੰਮ ਵੀ ਨਹੀਂ ਆਪਾਂ ਕਰਨਾ। ਬੱਸੀ ਨੂੰ ਦੁੱਧ ਵੀਰ ਕਹਿੰਦਾ ਆਪਾਂ ਚੁੰਗਣੇ ਨਾਲ ਪਿਆ ਦਾਂਗੇ। ਵੀਰੇ ਦਸ ਕੁ ਦਿਨਾਂ ਦਾ ਸੂਆ ਕਿ ਵੱਧ ਹੈਗਾ ਜਮਾ?
ਪੂਰਾ ਦਸ ਦਿਨ ਹੋ ਗਏ ਭਰਾ ਮੇਰਾ ਯਾਰ, ਆਪਾਂ
ਦਸ ਗਿਆਰਾਂ ਦਿਨ ਹੋਏ ਨੇ ਵੀਰ ਕਹਿੰਦਾ, ਵੱਧ ਨਹੀਂ ਹੋਏ ਸੂਆ ਨੂੰ। ਆਪਾਂ ਕਹਿ ਆਪ
ਆਪਣੇ ਘਰੇ ਹੋਈ, ਆਪਾਂ ਜੇ ਹੋਰ ਹੁੰਦੇ ਵਪਾਰੀ ਕੋਲ ਲਈ ਹੁੰਦੀ ਤੇ ਪਿੰਡ ਚੋਂ ਲਈ ਤੇ ਵੱਧ ਵੀ ਕਹਿੰਦੇ।
ਆਪਣੇ ਘਰੇ ਸੂਈ ਆ ਵੀਰ ਕਹਿੰਦਾ, ਕੋਈ ਝੂਠ ਨਹੀਂ ਮਾਰਨਾ ਕੋਈ।
ਪਹਿਲਾਂ ਇਰਾਦਾ ਮੇਰਾ ਸੀ ਘਰੇ ਰੱਖਣ ਦਾ ਯਾਰ, ਮੈਂ ਤੈਨੂੰ ਸਾਜੀ ਗੱਲ ਨਾ, ਮੈਂ ਇਹ ਜਿਹੀ ਗਾਂ ਘਰੇ ਰੱਖ ਲੈਣਾ।
ਅੱਛਾ ਵੀਰੇ,
ਉਹ ਜਵਾਕ ਜਿਹਾ ਫੇਰ ਦੁੱਧ ਨਹੀਂ ਪੀਂਦਾ, ਮੈਂ ਕਿਹਾ ਚੱਲ ਮੈਂ ਲੈ ਆਉਂਦਾ।
ਚਲੋ ਉਹ ਵੀ ਠੀਕ ਆ ਗੱਲ।
ਦੋਸਤੋ, ਬਿਲਕੁਲ ਵੀ ਕੱਟ ਨਹੀਂ ਹੈਗਾ ਵੀਡੀਓ ਦੇ ਵਿੱਚ, ਨਹੀਂ ਕੱਟ ਕੱਟ ਕੇ ਵੀਡੀਓ ਬਣਾਉਣ ਦਾ ਆਪਣਾ ਵੀ ਹਲਦੀ ਚੱਲਦੀ ਵੈੜ ਦੀ ਵੀਡੀਓ ਦਿਖਾ ਦੇਣੀ। ਬਿਲਕੁਲ ਵਾਜਬ ਰੇਟ, ਕੋਈ ਕੱਟ ਨਹੀਂ ਹੈਗਾ, ਜੈਨੂਅਨ ਤੁਹਾਡੇ ਤੁਹਾਡੇ ਸਾਹਮਣੇ ਲਾਈਵ ਚਵਾਈ ਹੋ ਰਹੀ ਹੈ। ਬਿਲਕੁਲ ਵੀਡੀਓ ਥੋੜੀ ਲੰਮੀ ਤਾਂ ਹੋ ਗਈ, ਪਰ ਦੇਖਣ ਵਾਲੇ ਵੀਰ ਨੂੰ, ਜਿਹੜੇ ਵੀਰ ਨੇ ਲੈਣੀ, ਉਹਨੂੰ ਸਵਾਦ ਆਊਗਾ। ਜਿਹਰ ਜੀ ਕੋਲੇ ਖੜ ਕੇ ਚਵਾ ਲਈ, ਜਿਹਰ ਜੀ ਵੀਡੀਓ ਤੇ ਗਾਂ ਲੈ ਲਈ, ਇੱਕ ਬਰਾਬਰ ਹੈਗਾ। ਬਿਲਕੁਲ ਵਾਜਬ ਰੇਟ ਅਠਾਈ ਹਜ਼ਾਰ, ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ। ਵੀਰੇ, ਛੱਡ ਦੇ ਬੱਸੀ ਨੂੰ ਵੀ ਇੰਨਾ ਕੁ ਦੁੱਧ ਯਾਰ।
ਲੈ ਬਾਈ, ਦੇਖ ਲੈ, ਥਣਾ 'ਚ ਦੁੱਧ ਵੀ ਪਿਆ ਇਹਦਾ ਇਹਦਾ ਆਹ ਇੱਥੇ ਇਧਰੋਂ ਦਿਖਾ ਦੇ, ਆਹ ਦੇਖ ਇਧਰੋਂ ਟਾਗਾ ਕਹਿੰਦਾ ਦੁੱਧ ਨਹੀਂ ਹੈ।
ਆਹ ਦੋਸਤੋ, ਤੁਸੀਂ ਦੇਖ ਸਕਦੇ ਹੋਗੇ ਥਣਾਂ 'ਚ ਦੁੱਧ ਪਿਆ ਹੈਗਾ, ਤਕਰੀਬਨ ਸਾਢੇ ਚਾਰ ਕਿਲੋ ਦੁੱਧ ਇਹਨੂੰ ਮੰਨ ਸਕਦੇ, ਸਾਢੇ ਚਾਰ ਕਿਲੋ ਦੁੱਧ ਇਹਨੂੰ ਮੰਨ ਸਕਦੇ ਹੋ।
ਆ ਮਾਂਗਲੇ ਥਾਂ 'ਤੇ ਪਿਆ
ਮਗਰਲੇ ਥਣਾਂ 'ਚ ਵੀ ਕਹਿੰਦਾ ਦੁੱਧ ਹਜੇ ਪਿਆ ਵੀ ਹੈਗਾ, ਤਕਰੀਬਨ ਤੇ ਤਕਰੀਬਨ ਪੰਜ ਤੋਂ ਘੱਟ ਹੋਊ, ਸਾਢੇ ਚਾਰ ਤੋਂ ਵੱਧ ਹੋਊਗਾ। ਨੌ ਦਸ ਕਿਲੋ ਦੁੱਧ ਵੀ ਬੈਠ ਥੱਲੇ ਬਿਲਕੁਲ ਬਿਲਕੁਲ ਹਾਜ਼ਰ ਹੈ।
ਪੂਰਾ ਦਸ ਕਿਲੋ ਆ ਯਾਰ ਕੰਡੇ ਦਾ ਹੁਣ ਚੱਲ।
ਜੇ ਕਿਸੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।